ਇਹ ਰੈਜ਼ਰਟ ਮੈਡੀਟਰੀ ਹੈ ਉਹ ਦੇ ਸਕਦੀ ਹੈ ਜਿਹਦੇ ਵਿੱਚ ਰੈੱਡ ਕਰਾਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਸਰਸ ਜਿੱਦ ਦਾ ਸਕਦਾ ਹੈ ਕਿ ਕਾਰਨ ਨੇ ਕੀ ਇਹ ਕਿਤੇ ਕੋਈ ਡਾਕਟਰ ਦੀ ਕਮੀ ਆ ਕਿ ਸਟਾਫ ਦੀ ਕਮੀ ਆ ਡਾਕਟਰਸ ਦੀ ਕਮੀ ਨਹੀਂ ਡਾਕਟਰ ਸਾਹਿਬ ਸਾਡੇ ਲੈਸੈਂਸ ਜਪਸੀਏ ਕੋਲ ਸੀ ਉਹਨਾਂ ਦੀ ਕੋਲ ਪ੍ਰੋਮੋਸ਼ਨ ਹੋਈ ਤੇ 2 ਸਾਲ ਤੋਂ ਜ਼ਿਆਦਾ ਹੋ ਗਿਆ ਤੇ 2 ਸਾਲ ਉਹਨਾਂ ਨੇ ਲਗਾਤਾਰ ਕੰਮ ਕੀਤਾ ਤੇ ਹੁਣ ਕੁਝ ਦਿਨਾਂ ਤੋਂ ਪਤਾ ਨਹੀਂ ਕੀ ਕਾਰਨ ਉਹਨਾਂ ਦੇ ਕੰਮ ਤੇ ਮਿਲਤਰ ਆਉਣਾ ਛੱਡ ਦਿੱਤਾ ਆਪਣੇ ਤੇ ਦੇਵ ਸਿੰਘ ਤੇ ਅਫਸਰ ਰਹਿੰਦੇ ਨੇ ਚਲੋ ਜਿਨਾ ਕਿ ਮੈਂ ਡਟ ਭੁੱਲ ਜੀ ਇਹਨੂੰ ਸਾਰੇ ਮਤਕੀ ਕਹਲੋ ਕਿ ਸੈਂਟਰ ਨੂੰ ਹੈਂਡਲ ਕਰਦੇ ਪਏ ਅਸੀਂ ਪੂਰੀ ਤਰੀਕੇ ਨਾਲ ਦੋ ਸਾਲਾਂ ਤੋਂ ਪਰ ਚਲੋ ਪ੍ਰਮੋਸ਼ਨ ਹੋਣ ਤੋਂ ਬਾਅਦ ਵੀ ਉਹ ਲਗਾਤਾਰ ਕਹਲੋ ਕਿ ਡਬਲ ਟੂਟੇ ਦੇ ਕੇ ਮਤਕੀ ਇਹਨੂੰ ਵੀ ਚਲਾ ਰਹੇ ਸੀ ਨਸ਼ਾ ਸ਼ੈਡ ਸੈੱਟ ਡਿਊਟੀ ਦੀ ਡੀਪ ਸੀ ਦੀ ਡਿਊਟੀ ਕਰਨ ਤੋਂ ਐਡੀਸ਼ਨਲ ਨੇ ਕੰਮ ਕਰਦੇ ਨੇ ਦੋ ਸਾਲ ਲਗਾਤਾਰ ਕਰਦੇ ਨੇ ਹੋਰ ਪਤਾ ਨਹੀਂ ਇਥੇ ਇਹਨਾਂ ਕੰਮ ਕਰਕੇ ਉਹਨਾਂ ਨੇ ਆਪਣੇ ਟੀਮ ਸੋਫਟਸ ਦਾ ਹੀ ਕੰਮ ਸਮਰਨ ਲੇ ਸੁ ਕਰਤਾ ਹੈ ਜਿੱਥੇ ਕਿ ਸਰਕਾਰ ਇਹ ਡੇਡ ਵੱਡੇ ਦਾਅਵੇ ਕਰਦੀ ਕਿ ਨਸ਼ਾ ਛਡਾਊ ਕੇਂਦਰ ਨੂੰ ਅਪਡੇਟ ਕੀਤੇ ਜਾਊਗਾ ਉੱਥੇ ਡਾਕਟਰਾਂ ਦੀ ਕਮੀ ਇਹਨੇ ਆਨ ਦਿੱਤੀ ਜਾਊਗੀ ਪਰ ਜੇ ਆਪਾਂ ਇੱਕ ਰਪੋਰਟਲੇ ਦੇ ਕੈਲੋ ਕੀ ਨਸ਼ਾ ਛਡਾਊ ਕੇਂਦਰ ਦੀ ਗੱਲ ਕਰੀਏ ਤਾਂ ਇਧਰ ਹਾਲਾਤ ਦੇਖ ਕੇ ਤੁਹਾਨੂੰ ਲੱਗਦਾ ਕਿ ਕੋਈ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਨਹੀਂ ਇੱਕ ਤਾਂ ਡਾਕਟਰਾਂ ਦੀ ਕਮੀ ਦੀ ਗੱਲ ਸਤੇ ਡਾਕਟਰ ਸਾਹਿਬ ਸਾਡੇ ਕੋਲ ਹੈਗੇ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਵੀ ਕੰਮ ਕੀਤਾ ਤੇ ਹੁਣ ਵੀ ਕਰ ਸਕਦੇ ਆ ਕਰਨਾ ਚਾਹੁੰਦੇ ਵੀ ਇਹ ਪਤਾ ਨਹੀਂ ਕਿਉਂ ਕਿਸ ਕਰਨ ਕਰਕੇ ਉਹਨਾਂ ਨੇ ਕੰਮ ਕਰਨਾ ਛੱਡ ਦਿੱਤਾ ਕੀ ਕਾਰਨ ਕੋਈ ਅਫਸਰਾ ਜੀ ਆਪਸੀ ਰੰਜਿਸ਼ਬਾਜੀ ਹੈ ਕੀ ਕੋਈ ਰਾਜਨੀਤਿਕ ਕਾਰਨ ਨਹੀਂ ਅਫਸਰਾ ਜੀ ਵੀ ਆਪਸੀ ਕੋਈ ਗਲਤ ਹੋ ਸਕਦੀ ਮਤਬੇਦ ਹੋ ਸਕਦੇ ਕੋਈ ਰੰਜਿਸ਼ ਸੀ ਤਾਂ ਕੋਈ ਨੁਕਤਾਵਾ ਨਹੀਂ ਤੇ ਜਿਹੜੇ ਇਤਨੇ ਪੇਸ਼ੈਂਟ ਸੀ ਤਾਂ ਪੇਸ਼ੈਂਟ ਕਿੱਥੇ ਚਲੇ ਗਏ ਇਹ ਪੇਸ਼ੈਂਟ ਜਿਸ ਨਾਲ ਅਸੀਂ ਲਗਭਗ ਵੀ ਵਾਇਦਨ ਤੋਂ ਕੋਈ ਦਾਖਲ ਕੀਤਾ ਹੈ ਤੇ ਜਿਨ੍ਹਾਂ ਦੇ ਜਿਹੜੇ ਹੈਗੇ ਸੀ ਉਹ ਆਪਣਾ ਟਰੀਟਮੈਂਟ ਪੂਰਾ ਕਰਕੇ ਅਸੀਂ ਛੁੱਟੀ ਕਰਕੇ ਚਲੇ ਗਏ। ਕਰੀਬ 60 ਦਿਨ ਹੋ ਗਏ, 8-9 ਦਿਨ ਹੋ ਗਏ। ਜਿਨ੍ਹਾਂ ਦੀ ਸੰਕਰੀਬ ਸਾਰੇ ਛੁੱਟੀ ਹੁੰਦੀ ਚਲੇ ਗਈ। ਤੇ ਇਸ ਸੰਬੰਧੀ ਤੁਸੀਂ ਕੋਈ ਜਾਣਕਾਰੀ ਕੋਈ ਉੱਚ ਅਧਿਕਾਰੀਆਂ ਨੂੰ ਕੋਈ ਅਪਸਰਾਂ ਨੂੰ ਵੀ ਦਿੱਤੀ ਹੈ? ਸਾਰੇ ਨੂੰ ਨਾਲ ਵੀ ਸਾਈ ਹੈ ਜੀ। ਤੇ ਕਰ ਬਈ ਕੀ ਨਹੀਂ ਹੋਏਗਾ? ਇਹਦੇ ਕੋਈ ਉਸਕੀਤਾ ਨਹੀਂ ਨਾ, ਡਿਸੈਗਨੇਸ਼ਨ ਨਹੀਂ ਦਿੱਤਾ। ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਕੇ ਕਰਦੇ? ਅਸੀਂ ਕਹਿੰਦੇ ਆ ਵੀ ਡਾਕਟਰ ਸਾਹਿਬ ਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ, ਕਰਨਾ ਚਾਹੁੰਦੇ ਵੀ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ। ਜਿਹੜੇ ਇੱਕ ਬੜੇ ਵੇਖੋ ਵੀ ਨਾਲ ਆਪਾਂ ਕੰਮ ਕਰੂਡੀ ਬਣਾ ਰਹੇ ਸੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਤੁਹਾਡੇ ਜਿਹੜੇ ਸਵਾਲ ਆ ਮੀਡੀਆ ਨੂੰ ਲੋਕਤੰਤਰ ਜੋ ਚੌਥਾ ਸੱਤ ਮੰਨਿਆ ਗਿਆ ਵਾ ਬੜੇ ਚੰਗੇ ਸਵਾਲ ਆ ਸਮਾਜ ਦੀ ਭਲਾਈ ਦੇ ਸਵਾਲ ਜਿਹੜੇ ਬੁੜਾ ਲਿਖੇ ਆ ਦੇਖੋ ਜੀ ਇੱਕ ਪਾਸੇ ਜਿਹੜੀ ਮਜੂਦਾ ਸਰਕਾਰ ਆਈ ਸੀ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਅਸੀਂ ਵਿਰੋਧ ਕਰਨੀ ਵਿਰੋਧ ਨਹੀਂ ਕਰਦੇ ਸਰਕਾਰ ਨੇ ਕਿਹਾ ਸੀ ਕਿ ਪੰਜਾਬ 'ਚ ਸਿੱਖਿਆ ਸਿਹਤ ਸਹੂਲਤ ਤੇ ਨਸ਼ਿਆਂ ਨੂੰ ਜਿਹੜਾ ਵਾ ਜਿਹੜੇ ਯੂਥ ਨੂੰ ਬਚਾਉਣ ਲਈ ਅਹਿਮ ਫੈਸਲੇ ਤੇ ਕਰਨਗੇ ਪਰ ਅੱਜ ਹਾਲਾਤ ਜਿੰਦਾ ਹੋ ਗਿਆ ਉਹ ਨਸ਼ਾ ਛਡਾਊ ਕੇਂਦਰ ਬੰਦ ਹੋਇਆ ਕਪੂਤਰੇ ਦਾ ਜਿੰਜੇ ਪੂਰੇ ਜ਼ਿਲ੍ਹੇ ਦੇ ਲਾਗੇ ਲਾਗੇ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਜਿਹੜੇ ਨਸ਼ਾ ਛੱਡਣ ਲਈ ਜਿਹੜੀ ਯੂਥ ਆ ਉਹ ਆਉਂਦੀ ਸੀ ਤੇ ਨਸ਼ਾ ਛੱਡਣ ਲਈ ਦਵਾਈਆਂ ਜਿਹੜੀਆਂ ਉਹ ਇੱਥੋਂ ਮਿਲਦੀਆਂ ਸੀ ਤੇ ਉਹਨਾਂ ਨੂੰ ਭਰਤੀ ਕਰਕੇ ਉਹਨਾਂ ਸਹੀ ਸਲਾਮਤ ਘਰੇ ਭੇਜਿਆ ਜਾਂਦਾ ਸੀ ਪਰ ਅੱਜ ਹਾਲਾਤ ਇੰਨੇ ਦੈ ਨੀ ਹੋ ਗਏ ਤਰਸਯੋਗ ਹੋ ਗਿਆ ਕਪੂਤਰੇ ਜ਼ਿਲ੍ਹੇ ਦੇ ਨਸ਼ਾ ਛਡਾਊ ਕੇਂਦਰ ਦੇ ਸਿਵਲ ਹਸਪਤਲ ਜਿੱਥੇ ਕਿ ਅੱਜ ਪਿਛਲੇ 20-25 ਦਿਨ ਤੋਂ ਲੋਕ ਤਰਾਹੀ ਤਰਾਹੀ ਕਰ ਰਿਹਾ ਮਾਵਾਂ ਰੋ ਰਹੀਆਂ ਉੱਥੇ ਆ ਕੇ ਮਾਮਾ ਕਈ ਆਪਣੇ ਪੁੱਤਾਂ ਨੂੰ ਦਾਖਲ ਕਰਵਾਣ ਲਈ ਉੱਥੇ ਜਿਹੜਾ ਨਸ਼ਾ ਰੋਗ ਕੇਂਦਰ ਚ ਤਰ ਤਰਲੇ ਪਾਰੀਆਂ ਵਾ ਕੋਈ ਇਦਾਂ ਦੀਆਂ ਔਰਤਾਂ ਵਾ ਜਿਹੜੀਆਂ ਨਸ਼ੇ ਦੀਆਂ ਜਿਹੜੀਆਂ ਢਾਏ ਚੜੀਆਂ ਉਹ ਜਿਹੜੀਆਂ ਐਡਮਿਟ ਹੋਣ ਲਈ ਨਸ਼ਾ ਛੱਡਣ ਲਈ ਉੱਤੇ ਤਰਲੇ ਪਾ ਰੀਆਂ 10-10 ਦੇ ਠੋਕਰਾਂ ਖਾ ਰੀਆਂ ਪਰ ਅੱਜ ਉਹਨਾਂ ਦੀ ਕੋਈ ਬਾਹ ਫੜੇ ਮਲਾ ਨਹੀਂ ਹੈਗਾ ਜੇਪ ਗੱਲ ਕਰੀਏ ਇਹਨਾਂ ਤੇ ਜਿਹੜੇ ਕਿ ਹੈਲਥ ਮਿਨਿਸਟਰ ਮੰਤਰੀ ਪਿਛਲੇ ਦਿਨੀ ਇਹ ਕਹ ਲੋ ਕਿ ਜਿਲ੍ਹਾ ਕਲਪੋਥਰਾ ਦੇ ਨਸ਼ਾ ਛਡੋ ਕੇਂਦਰ ਦਾ ਦੌਰਾ ਵੀ ਕੀਤਾ ਸੀ ਤਾਂ ਉਹਨਾਂ ਵੱਲੋਂ ਇੱਕ ਦਾਅਵਾ ਵੀ ਕੀਤਾ ਗਿਆ ਸੀ ਅਸੀਂ ਜਿਹੜੀ ਲੇਡੀਜ਼ ਨਸ਼ੇ ਵਾਲੇ ਇਨਵੋਲਵ ਹੋਈਆਂ ਉਹਨੂੰ ਵੀ ਮਤਕੀ ਕਹ ਲੋ ਕਿ ਇਹ ਨਸ਼ੇ ਦੇ ਦੰਦ ਚੋਂ ਕੱਢ ਲਈ ਉਹਨਾਂ ਨੂੰ ਵੀ ਸੈਂਟਰ ਬਣਾਏ ਜਾਣਗੇ ਤਾਂ ਉਹ ਸੈਂਟਰ ਵੀ ਵਧੀਆ ਅਪਡੇਟ ਕਰੂਗੇ ਪਰ ਜੇ ਗੱਲ ਕਰੀ ਪਹਿਲੇ ਹੀ ਸੈਂਟਰ ਬੰਦ ਹੋ ਗਏ ਤਾਂ ਦੂਜੇ ਸੈਂਟਰ ਕਿੱਦਾਂ ਅਪਡੇਟ ਹੋਣਗੇ ਦੇਖੋ ਜੀ ਜੀ ਮੰਤਰੀ ਦੀ ਗੱਲ ਕੀਤੀ ਡਾਕਟਰ ਬਲਬੀਰ ਸਿੰਘ ਉਹਦੇ ਵਿਚਾਰੇ ਹੁਣ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਦੇ ਆ ਸਭ ਤੋਂ ਵੱਲੋ ਤੇ ਇਹ ਮਾੜਾ ਕਦਮ ਆ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਆ ਕਿ ਜਿਹੜੇ ਬੰਦੇ ਜ਼ਿੰਮੇਵਾਰੀਆਂ ਤੁਸੀਂ ਜਿਹੜੀਆਂ ਸਰਕਾਰ 'ਚ ਦਿੱਤੀਆਂ ਪਿਆ ਸੀ ਹੁਣ ਅੱਜ ਉਹ ਬੰਦੇ ਵੀ ਪਜਲ ਹੋ ਚੁੱਕੇ ਆ ਡਾਕਟਰ ਬਲਬੀਰ ਸਿੰਘ ਜੋ ਮੰਤਰੀ ਸੀਗੇ ਹੈਲਥ ਮਿਨਿਸਟਰ ਸੀ ਜਿਹੜੇ ਇੱਥੇ ਮੀਟਿੰਗ ਵੱਡੇ ਹੋਟਲ ਬੈਸਟ ਵੈਸਟਰਨ 'ਚ ਮੀਟਿੰਗ ਕਰਕੇ ਗਏ ਹੀ ਵੱਡੇ ਵੱਡੇ ਜੜੇ ਆ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਜਿਹੜੀਆਂ ਸਾਡੀਆਂ ਮਾਤਾਵਾਂ ਪਹਿਰਾ ਬੀਬੀਆਂ ਜੋ ਨਸ਼ੇ ਦਲਦਲ ਚ ਫਸ ਚੁੱਕੀਆਂ ਉਹਨਾਂ ਨੂੰ ਬਚਾਉਣ ਲਈ ਵੱਖਰੇ ਜੜੇ ਆ ਹੈਲਥ ਦੇ ਜੜੇ ਆ ਸੈਂਟਰ ਖੋਲੇ ਜਾਣਗੇ ਨਸ਼ਾ ਛਡਾਊ ਕੇਂਦਰ ਖੋਲੇ ਜਾਣਗੇ ਪਰ ਅੱਜ ਹਾਲਾਤ ਕੀ ਆ ਬੀਬੀਆਂ ਦੇ ਚਾਲੀਆਂ ਜਿਹੜੇ ਨਸ਼ਾ ਜਿਹੜਾ ਉਹ ਕਿੰਨੇ ਦਾਖਲ ਹੋਣਾ ਉਹਦੇ ਤੇ ਬਖਰੀ ਗੱਲ ਆ ਜਿਹੜੇ ਇੰਦਾਂ ਮੁੰਡੇ ਆ ਜਿਹੜਾ ਯੂਥ ਵਾ ਕਿਸੇ ਮਗਰ ਮੱਛਾ ਮਗਰ ਲਾ ਕੇ ਨਸ਼ੇ ਦੇ ਦਲਦਲ ਜੇ ਫਸੂ ਗਿਆ ਉਹਨਾਂ ਨੂੰ ਵੀ ਭਲਤੀ ਨਹੀਂ ਕੀਤਾ ਜਾ ਰਿਹਾ ਅੱਜ ਡਾਕਟਰਾਂ ਦੇ ਜਿਹੜੇ ਕੈਬਿਨਾਂ 'ਉਂ ਤਾਲੇ ਲੱਗ ਗਏ ਆ ਕੀ ਰੀਜ਼ਨ ਆ ਕਿ ਰੈੱਡ ਕਰਾਸ ਜਿਹੜੀ ਆ ਜਿਸ ਵੀ ਕੰਮ ਚ ਇਨਵੋਲ ਹੁੰਦੀ ਆ ਉਹਦਾ ਬੇੜਾ ਗਰ ਕਰ ਦਿੰਦੀ ਆ ਇਸ ਕੰਮ ਚ ਵੀ ਰੈੱਡ ਕਰਾਸ ਦੇ ਜਿਹੜੇ ਅਧਿਕਾਰੀ ਆ ਉਹ ਵਿੱਚ ਸ਼ਾਮਲ ਆ ਜਿਹਦੇ ਕਰਕੇ ਕਿ ਅੱਜ ਜੋ ਡਾਕਟਰ ਪਹਿਲਾਂ ਜਿਹੜੇ ਡਾਕਟਰ ਭੈਲਾ ਭੋਲਾ ਸਿਵਾਨ ਬਾਰੇ ਅੱਜ ਉਹ ਵੀ ਜਿਹੜੇ ਆ ਦੇਖਰੀ ਲੈ ਕੇ ਤੇ ਕਿਉਂਕਿ ਉਹਨਾਂ ਤੇ ਵੀ ਕਹਿੰਦੇ ਇਦਾਂ ਦਾ ਪ੍ਰੈਸ਼ਰ ਬਣਾਤਾ ਗਿਆ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣਾ ਤੁਹਾਡਾ ਪ੍ਰੋਮੋਸ਼ਨ ਹੋ ਗਿਆ ਤੁਸੀਂ ਹੋਰ ਕੰਮਲ ਦੇਖੋ ਸਾਡੇ ਕੋ ਸਾਈਕੀਆਟ੍ਰਿਸ ਬਹੁਤਾ ਪਰ ਸਾਈਕੀਆਟ੍ਰਿਸ ਤਾਂ ਕੀ ਹੋਣਾ ਉਹ ਜਿਹੜਾ ਕੈਬਿਨਾ ਉਹਨੂੰ ਹੀ ਤਾਲਾ ਲਾਤਾ ਗਿਆ ਸੋ ਲੱਗਦਾ ਮੈਨੂੰ ਕੋਈ ਸੀਰੀਅਸਨੈਸ ਨਹੀਂ ਆਹੀ ਮੌਜੂਦਾ ਸਰਕਾਰ ਦੇ ਤਾਨੂੰ ਲੱਗਦਾ ਵਾ ਕਿਤੇ ਨਾ ਕਿਤੇ ਆਪਸੀ ਅਪਸਸ਼ਾਈ ਕਿਤੇ ਨਾ ਕਿਤੇ ਕਹ ਲੋ ਕਿ ਇੱਕ ਦੂਜੇ ਨੂੰ ਹਰਾਸਮੈਂਟ ਕਰ ਰਹੀ ਹੈ ਤੇ ਜਿਹੜਾ ਖਾਮੀਆਂ ਆਮ ਪਬਲਿਕ ਨੂੰ ਪੁਗਤਣਾ ਪੈ ਰਿਹਾ ਬਿਲਕੁਲ ਸੱਚ ਵਾ ਭਗਵੰਤ ਮਾਨ ਜੀ ਜੇ ਤੁਹਾਡੇ ਤੱਕ ਇਹ ਮੈਸੇਜ ਪਹੁੰਚੇ ਤੁਹਾਨੂੰ ਬੇਨਤੀ ਆ ਤੁਸੀਂ ਬਦਲਾਅ ਦੇ ਕਰਕੇ ਜਿਹੜਾ ਪੰਜਾਬ ਚ ਸਰਕਾਰ ਲਿਆਈ ਸੀ ਤੁਹਾਡੇ ਬੜੇ ਬਿਸ਼ਰਮ ਨੁਮਾਇੰਦੇ ਆ ਕਪੂਤਲੇ ਚ ਵੀ ਜਿਹੜੇ ਲੋਕਾਂ ਦੀ ਸਾਹ ਨਹੀਂ ਲੈ ਰਹੇ ਤੇ ਜਿਹੜੇ ਇਹੋ ਜਿھے ਨਿੱਕੇ ਨਿੱਕੇ ਕੰਮ ਆ ਟੀਕਾ ਤੁਸੀਂ ਸੀਐਮ ਆ ਇਹ ਨਿੱਕੇ ਨਿੱਕੇ ਕੰਮ ਜਿਹੜੇ ਆ ਡੀਸੀ ਨੂੰ ਮਿਲ ਕੇ ਸਿਵਲ ਸਰਜਨ ਨੂੰ ਮਿਲ ਕੇ ਐਸਐਮ ਨੂੰ ਮਿਲ ਕੇ ਲੋਕਲ ਜਿਹੜੇ ਨੁਮਾਇੰਦੇ ਹੁੰਦੇ ਆ ਮੈਂ ਹੱਲ ਕਰਵਾਣਾ ਹੁੰਦਾ ਪਰ ਇੰਨੀ ਤਰਸਯੋਗ ਤੇ ਸ਼ਰਮਿੰਦਗੀ ਵਾਲੇ ਹਾਲਾਤ ਕਪੂਥਰੇ ਜੇ ਪੈਦਾ ਕਰਦੇ ਤੇ ਉਹਦਾ ਵਿਰੋਧ ਕਿੱਧਰ ਹੋ ਰਿਹਾ ਵਿਰੋਧ ਆਮ ਆਦਮੀ ਪਾਰਟੀ ਦਾ ਤੇ ਭਗਵੰਤ ਮਾਨ ਜੀ ਤੁਹਾਡਾ ਹੋ ਰਿਹਾ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿਹੜੇ ਥੱਲੇ ਮੌਜੂਦੇ ਲੋਕਲ ਜਿਹੜੇ ਆ ਅਧਿਕਾਰੀ ਆ ਸਿਵਲ ਸਰਜਨ ਹੀ ਅੱਜ ਕਹਿੰਦੇ ਕੱਲ ਜੁਆਇਨ ਕੀਤਾ ਵਾ ਜਿਸ ਹਸਪੀਟਲ ਆ ਜਿਹੜਾ ਸਿਵਲ ਹਸਪੀਟਲ ਦਾ ਮਾਈ ਬਾਪ ਹੀ ਨਹੀਂ ਸੀਗਾ ਤੇ ਸੋ ਇਹਨਾਂ ਦੀ ਆਪਸੀ ਲਾਗਤ ਬਾਈ ਕਰਕੇ ਉਹਦਾ ਹੱਲ ਜਿਹੜਾ ਕੋਈ ਹੋ ਨਹੀਂ ਰਿਹਾ ਲਾਗਤ ਬਾਈ ਦਾ ਜਿਹੜਾ ਮੈਂ ਦੇਖੋ ਜੀ ਹੁਣੇ ਜੁਆਇਨ ਕੀਤਾ ਹਜੇ ਮੈਂ ਸਰਚ ਆਊਟ ਕਰ ਰਹੀ ਹਾਂ ਕਿ ਕੀ ਕੀ ਇੱਥੇ ਡਿਸਟ੍ਰਿਕਟਸ ਦੀਆਂ ਪ੍ਰੋਬਲਮ ਨੇ ਡਿਸਟ੍ਰਿਕਟ ਹਸਪੀਟਲ ਦੀਆਂ ਮੇਰੇ ਹੁਣੇ ਧਿਆਨ ਚ ਇਹ ਮਾਮਲਾ ਆਇਆ ਤੇ ਮੈਂ ਹੁਣ ਦੇਖਦੀ ਹਾਂ ਕਿ ਕੀ ਰੀਜ਼ਨ ਹੈਗਾ ਪਰ ਜੋ ਮੈਨੂੰ ਪਤਾ ਚੱਲਿਆ ਹੈ ਕਿ ਸਾਈਕੀਟ੍ਰਿਸ ਇੱਥੇ ਕੋਈ ਪੋਸਟਰ ਨਹੀਂ ਹੈਗਾ ਉਹਦੇ ਲਈ ਅਸੀਂ ਉੱਪਰ ਹਾਇਰ ਅਥਾਰਟिटीज ਨੂੰ ਪਹਿਲਾਂ ਹੀ ਲਿਖ ਚੁੱਕੇ ਹਾਂ ਤੇ ਬਿਕੋਜ਼ ਆਫ ਇਲੈਕਸ਼ਨ ਕੋਡ ਆਫ ਕੰਡਕਟ ਕਿਸੇ ਦੀ ਪੋਸਟਿੰਗ ਨਹੀਂ ਹੋ پا ਰਹੀ ਬਟ ਅਸੀਂ ਫਿਰ ਉਹ ਡੇਲੀ ਆਪੀਡੀ ਕਰ ਰਹੇ ਨੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਓਟ ਸੈਂਟਰ ਸਾਰੇ ਹੀ ਚੱਲ ਰਹੇ ਨੇ ਡੇਲੀ ਦੀ ਜਿਹੜੀ ਮੈਡੀਸਨ ਆ ਆਪੀਡੀ ਬੇਸਿਸ ਤੇ ਸਭ ਨੂੰ ਮਿਲ ਰਹੀ ਹੈ ਔਰ ਫਗਵਾੜੇ ਵਾਲਾ ਜਿਹੜਾ ਸੈਂਟਰ ਆ ਉਹ ਸਾਡਾ ਚੱਲ ਰਿਹਾ ਹੈ ਡਿਸਟ੍ਰਿਕਟ ਦੇ ਵਿੱਚ ਮੈਡਮ ਜੇ ਆਪਾਂ ਗੱਲ ਕਰੀਏ ਤੁਸੀਂ ਕਹ ਰਹੇ ਕਿ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਵਾ ਕਿ ਸਾਨੂੰ ਕਈ ਡਾਕਟਰ ਮਾਇਮ ਕਰਾਇਆ ਜਾਵੇ ਜਦਕਿ ਪਿਛਲੇ 2 ਸਾਲਾਂ ਤੋਂ ਜਿਹੜੇ ਡਾਕਟਰ ਪੋਲਾ ਜੀ ਡੀਐਮਸੀ ਪ੍ਰਮੋਟ ਹੋ ਕੇ ਕੰਮ ਕਰ ਰਹੇ ਹੈ ਤਾਂ ਔਰ 2 ਸਾਲਾਂ ਤੋਂ ਕਿਉਂ ਨਹੀਂ ਪ੍ਰੋਬਲਮ ਆਈ ਹੋਣੀ ਕਿਉਂ ਪ੍ਰੋਬਲਮ ਆਈ ਤੁਹਾਨੂੰ ਇਹ ਸਾਰੇ ਕਿਉਂਕਿ ਉਹਨਾਂ ਦੇ ਨਾ ਐਕਚੁਅਲੀ ਪ੍ਰੋਗਰਾਮ ਬਹੁਤ ਹੁਣ ਅੱਗੇ ਅੱਗੇ ਵੱਧ ਜਾ ਰਹੇ ਹਨ ਉਹਨਾਂ ਤੇ ਵੀ ਭਾਰ ਹੈਗਾ ਬਹੁਤ ਜ਼ਿਆਦਾ ਤੇ ਉਹ ਫਿਰ ਵੀ ਸਾਡੇ ਨਾਲ ਕੋਆਪਰੇਟ ਕਰ ਰਹੇ ਆ ਕਿ ਉਹ ਪ੍ਰੋਗਰਾਮ ਆਫਿਸਰ ਆ ਉਹਨਾਂ ਕੋਲੇ ਕਾਫੀ ਪ੍ਰੋਗਰਾਮਸ ਨੇ ਤੇ ਇਹ ਆਮ ਆਦਮੀ ਕਲੀਨਿਕਸ ਵੀ ਜਿਸ ਤਰ੍ਹਾਂ ਸ਼ੁਰੂ ਹੋ ਗਏ ਤੇ ਉਹ ਬਟ ਫਿਰ ਵੀ ਸਾਡੇ ਨਾਲ ਡੀਲ ਕਰ ਰਹੇ ਆ ਆਮ ਆਦਮੀ ਕਲੀਨਿਕਸ ਨਾਲ ਤੇ ਸਾਰਾ ਕੁਝ ਕਰਕੇ ਉਹ ਡੇਲੀ ਓਪੀਡੀ ਕਰ ਰਹੇ ਨੇ ਪੇਸ਼ੈਂਟਸ ਤਾਂ ਡੇਲੀ ਦੇਖ ਰਹੇ ਨੇ ਮੈਡਮ ਕਿ ਕਮੀ ਆਈ ਜਿੱਦਾਂ ਥੋੜੇ ਵੀਕ ਦਿਨ ਦੇ ਫਾਸਲੇ ਦੇ ਵਿੱਚ ਕਿੰਨੇ ਮਰੀਜ਼ ਉੱਥੇ ਘਟ ਗਏ ਆ ਕਿੰਨੀ ਕਿ ਦਿੱਕਤ ਆਈ ਆ ਕਿ ਉਹ ਕੋਈ ਡਾਟਾ ਹਜੇ ਬਿਲਕੁਲ ਹੈ ਨਹੀਂ ਤੇ ਜਦੋਂ ਵੀ ਮੈਂ ਸਰ ਇਹ ਕਹ ਲਓ ਕਿ ਸੁਣਨ ਚਿੱਤ ਇਹ ਵੀ ਆਇਆ ਕਿ ਆਪਸੀ ਡਾਟਾ ਦੀ ਰਜਿਸਟ੍ਰੇਸ਼ਨ ਵਾਜੀ ਕਰਕੇ ਵੀ ਨਸ਼ਾ ਛਡੋ ਕੇਂਦਰ ਬੰਦ ਹੋ ਰਿਹਾ ਵਾ ਹ ਇਹ ਹਜੇ ਮੇਰੇ ਨੌਲੇਜ ਚ ਤਾਂ ਨਹੀਂ ਹੈ ਬਟ ਆਈ ਵਿਲ ਡੈਫੀਨੇਟਲੀ ਮੈਡਮ ਤਾਂ ਨੂੰ ਨਹੀਂ ਲੱਗਦਾ ਕਿ ਪਿਛਲੇ ਦਿਨੇ ਮੰਤਰੀ ਸਾਹਿਬ ਵੀ ਆਏ ਸੀ ਆਲੇ ਉਹ ਗੱਲਾਂ ਕਰਦੇ ਪਏ ਸੀ ਕਿ ਅਸੀਂ ਲੇਡੀਜ਼ ਲਈ ਵੀ ਇਥੇ ਨਸ਼ਾ ਛਡੋ ਕੇਂਦਰ ਲਈ ਸੈਂਟਰ ਖੋਲਣਾ ਵਾ ਜੇਰਾ ਪਹਿਲਾਂ ਚੱਲਦੇ ਪਏ ਉਹੀ ਖੰਡਰ ਬਣ ਗਏ ਇੱਕ ਤਰ੍ਹਾਂ ਬੰਦ ਹੋ ਗਏ ਵਾ ਤੇ ਨਵੀਂ ਪਾਲਸੀ ਨੂੰ ਤੁਸੀਂ ਕਿੱਦਾਂ ਲਾਗੂ ਕਰੋਗੇ ਨਹੀਂ ਉਸੇ ਸਰ ਮਿਲ ਜਣੀ ਹੈ ਮੈਨਪਾਵਰ ਉਪਰਸ ਸਾਨੂੰ ਮਿਲਿਆ ਹੋਇਆ ਪ੍ਰੋਮਿਸ ਕੀ ਅਸੀਂ ਜਲਦੀ ਕੋਰਡ ਆਫ ਕਨੈਕਟ ਤੋਂ ਬਾਅਦ ਸਾਡੇ ਕੋਲ ਮੈਨਪਾਵਰ ਆ ਜਾਣੀ ਹੈ ਬਾਕੀ ਅਸੀਂ ਫਗਵਾੜੇ ਤੋਂ ਜਿਹੜੇ ਹੈਗੇ ਆ ਸਾਈਕੀਆਟ੍ਰਿਸ ਉਹਨੂੰ ਵੀ ਇੱਕ ਦੋ ਦਿਨ ਲਈ ਜ਼ਰੂਰ ਲਗਾਵਾਂਗੇ ਬਟ ਇਹ ਵੀ ਐਡਮਿਸ਼ਨ ਫੇਅਰ ਕਰਨੀ ਮੁਸ਼ਕਲ ਹੋ ਜਾਏਗੀ ਕਿਉਂਕਿ ਉਹ ਡੇਲੀ ਬੇਸਿਸ ਨਹੀਂ ਇੱਥੇ ਆਪਾਂ ਕਰਦੇ ਮੈਨੂੰ ਜਿਹੜੇ ਕਿ ਡਾਕਟਰ ਇਹ ਤੁਸੀਂ ਗੱਲ ਕਰਦੇ ਪਿਛਲੇ 2 ਦਿਨਾਂ ਤੋਂ 2 ਸਾਲਾਂ ਤੋਂ ਪੋਸਟ ਖੜਲੀ ਪਈ ਹੈ ਕਿ ਜਿਹੜੇ ਕਿ ਡੀ ਐਮ ਸੀ ਨੂੰ ਆਪਣੇ ਭਾਗ ਤੇ ਹੀ ਇਹਨੂੰ ਕਰ ਕਰਦੇ ਪਏ ਕਿ ਨਿਕਤੀ ਆਰਡਰ ਤੜੀਏ ਕਿ ਤਰ੍ਹਾਂ ਕਰਦਾ ਕਾ ਲੀਜੀ ਮੈਡਮ ਜਿਹੜੇ ਕਿ ਡੀ ਐਮ ਸੀ ਹੈਗੇ ਪ੍ਰਮੋਟ ਹੋਏ ਨੂੰ 2 ਸਾਲ ਹੋ ਗਏ ਆ ਹਾਂਜੀ ਪਰ 2 ਸਾਲਾਂ ਤੋਂ ਤੋਂ ਕਹ ਲੋ ਕਿ ਉਹ ਆਪ ਹੀ ਮੈਨੇਜ ਕਰਦੇ ਪੈਨ ਨੂੰ ਦਸ਼ਾ ਛੜਾਓ ਕੇਂਦਰ ਨੂੰ ਤੇ ਅੱਜ ਹੀ ਕਿ ਉਹ ਮਤਲਬ ਕਿ ਕਹ ਲੋ ਕਿ ਉਹਨੂੰ ਬੜਕ ਲੋਡ ਪੈ ਗਿਆ ਹਾਂ ਉਹ ਲੋਡ ਸਾਰੇ ਪਾਸੇ ਉਪਰੋਂ ਪ੍ਰੈਸ਼ਰ ਪੈ ਰਿਹਾ ਰਿਪੋਰਟਸ ਐਂਡ ਵੀ ਸੀਜ਼ ਵਗੈਰਾ ਬਹੁਤ ਚਲੋ ਮੈਨ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕਹ ਲੋ ਕਿ ਅਫਸਰਾਂ ਦੀ ਆਪਸੀ ਲੜਖੜ ਕਰਕੇ ਕਹ ਲੋ ਕੋਈ ਬੰਦ ਹੋਣਗੇ ਤਾਂ ਪਤਾ ਕਰਾਂਗੀ ਹੁਣ ਐਗਜ਼ੈਕਟਲੀ ਹੋਗੇ ਮੈਂ ਹੁਣੇ ਪਰਸੋਂ ਹੀ ਜੁਆਇਨ ਕੀਤਾ ਤੇ ਮੈਨੂੰ ਖਾਸ ਅਜੇ ਪਤਾ ਨਹੀਂ ਹੈ ਜਿੰਨਾ ਕਿ ਮੈਨੂੰ ਪਤਾ ਚੱਲਿਆ ਤੇ ਉਹ ਮੈਂ ਤੁਹਾਨੂੰ ਇਨਫੋਰਮ ਕਰਦਾ ਬਾਕੀ ਕਿੰਨੀ ਕੀਤੇ ਕਰ ਮੈਂ ਚੱਲ ਹੋ ਜਾਊਗਾ ਜਿਹੜੇ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਜਿੱਥੇ ਸਰਕਾਰ ਦਾ ਵੀ ਕਰਦੀ ਹੈ ਕਿ ਨਸ਼ਾ ਛਡਾਊ ਕੇਂਦਰ ਜਿਹੜੇ ਵੀ ਨਸ਼ਾ ਕਰਦੇ ਦਾਖਲ ਹੋਉਂਦੇ ਕਿ ਨਸ਼ਾ ਛਡਾਊ ਕੇਂਦਰੀ ਬੰਦ ਹੋ ਗਿਆ ਉਹ ਜ਼ਿਲ੍ਹੇ ਦਾ ਜਿੱਥੇ ਆਲੇ-ਦੁਆਲੇ ਪਿੰਡਾਂ ਤੋਂ ਵੀ ਲੋਕ ਆਉਂਦੇ ਪਰ ਜੇ ਇਹਦੇ ਬੰਦ ਗਏ ਤਾਂ ਉਹ ਕਿੱਥੇ ਜਾਓਗੇ ਇਹ ਕੈਸੇ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਕਿ ਫਗਵਾੜੇ ਵਾਲਾ ਸਾਡਾ ਦੇਖੋ ਵਰਕਿੰਗ ਹੈਗਾ ਇਹੜਾ ਕੋਈ ਇਸ ਤਰ੍ਹਾਂ ਦਾ ਸਾਨੂੰ ਕੇਸ ਲੱਗਦਾ ਸੀ ਉੱਥੇ ਵੀ ਪੇਜ ਦਿੰਨੇ ਆ ਪਰ ਕਪੂਰਥਲੇ ਵਾਲਾ ਵੀ ਅਸੀਂ ਕਿਉਂਕਿ ਡਿਸਟ੍ਰਿਕਟ ਦਾ ਹੈਗਾ ਇਹ ਅਸੀਂ ਜਲਦੀ ਤੋਂ ਜਲਦੀ ਚਾਲੂ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਹਾਇ ਹਾਇ ਅਥਾਰਟੀ ਦੇ ਧਿਆਨ